ਸਤਿ ਸ਼੍ਰੀ ਅਕਾਲ, ਮੈਂ ਸੁੰਦਰ ਕੰਬੋਜ ਤੇ ਤੁਸੀਂ ਦੇਖ ਰਹੇ ਹੋ Dainik Savera TV। ਜੇ ਮੌਸਮ ਵਿਭਾਗ ਦੀ ਗੱਲ ਕਰੀਏ ਤਾਂ ਮੌਸਮ ਦੇ ਦਿਨ ਜਿਹੜੇ ਹੈਗੇ ਖੁੱਲ ਚੁੱਕੇ ਨੇ। ਜਿਹੜਾ ਪਹਿਲ ਪਿਛਲੇ ਦਿਨਾਂ 'ਚ ਅਸੀਂ ਜਿੱਦਾਂ ਤਸਵੀਰਾਂ ਦਿਖਾ ਲਈਆਂ ਸੀਗਾ, ਲਗਾਤਾਰ ਧੁੰਦ ਪੈ ਰਹੀ ਸੀਗੀ, ਧੁੰਦ ਤੋਂ ਨਿਜਾਤ ਜ਼ਰੂਰ ਮਿਲੀ ਆ, ਪਰ ਸੀਤ ਲਹਿਰ ਹਜੇ ਵੀ ਜਾਰੀ ਹੈ। ਜੇ ਗੱਲ ਕਰੀਏ, ਠੰਡੀਆਂ ਹਵਾਵਾਂ ਇਸ ਵੇਲੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਨਾਲ ਦੀ ਨਾਲ ਜਿਹੜੀ ਹੱਡ ਚੀਰਵੀਂ ਠੰਡ ਜਿਹੜੀ ਹੈਗੀ ਆ, ਉਹਨੂੰ ਬਚਣ ਲਈ, ਉਸ ਤੋਂ ਬਚਣ ਲਈ ਲੋਕ ਅੱਗ ਸੇਕਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜੇ ਮੌਸਮ ਵਿਭਾਗ ਦੀ ਗੱਲ ਕਰੀਏ ਤੇ ਅੱਜ ਦੁਪਹਿਰ 12 ਵਜੇ ਦੇ ਕਰੀਬ ਬਾਰਿਸ਼ ਪੈਣ ਦੇ ਆਸਾਰ ਹੈਗੇ ਨੇ ਔਰ 3 ਵਜੇ ਤੱਕ ਬਰਸਾਤ ਰਹੇਗੀ, ਹਲਕੀ ਧੀਮੀ ਰਫ਼ਤਾਰ ਨਾਲ ਬਰਸਾਤ ਹੋਵੇਗੀ। ਜੇ ਕੱਲ ਦੀ ਗੱਲ ਕਰੀਏ, ਕੱਲ ਵੀ ਮੌਸਮ ਵਿਭਾਗ ਅਨੁਸਾਰ ਬਰਸਾਤ ਦੇ ਆਸਾਰ ਹੈਗੇ ਨੇ, ਲਗਾਤਾਰ 3 ਦਿਨ ਬਰਸਾਤ ਹੋਵੇਗੀ। ਔਰ ਜਿਹੜੇ ਲੋਕ ਹਿਲ ਸਟੇਸ਼ਨ ਤੇ ਜਾਂਦੇ ਨੇ, ਪਹਾੜੀ ਇਲਾਕੇ ਦੇ ਵਿੱਚ ਜਾਂਦੇ ਨੇ, ਉਹਨਾਂ ਦੇ ਚਿਹਰੇ ਜ਼ਰੂਰ ਮਾਯੂਸ ਦਿਖਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੇ ਲੋਕ ਸ਼ਿਮਲੇ ਵਿੱਚ ਗਏ ਨੇ, ਬਰਫ਼ਬਾਰੀ ਦਾ ਆਨੰਦ ਲੈਣ ਵਾਸਤੇ ਗਏ ਨੇ, ਉਹਨਾਂ ਦੇ ਚਿਹਰੇ ਜ਼ਰੂਰ ਮਾਯੂਸ ਨਜ਼ਰ ਆ ਰਹੇ ਨੇ, ਕਿਉਂਕਿ ਹਿਮਾਚਲ ਦੇ ਵਿੱਚ, ਸ਼ਿਮਲੇ ਦੇ ਵਿੱਚ ਜੇ ਗੱਲ ਕਰੀਏ, ਇਸ ਵਾਰ ਬਰਫ਼ਬਾਰੀ ਬਹੁਤ ਘੱਟ ਹੋਈ ਹੈ। ਤਕਰੀਬਨ ਕਰੀਬਨ 10 ਦਿਨਾਂ ਤੋਂ ਬਰਫ਼ਬਾਰੀ ਜਿਹੜੀ ਉੱਥੇ ਨਹੀਂ ਹੋਈ ਹੈ, ਜਿਹਦੇ ਕਰਕੇ ਜਿਹੜੇ ਦੂਰ ਦੁਰਾਡੇ ਤੋਂ ਹਿਮਾਚਲ ਵਾਲੇ ਪਾਸੇ, ਸ਼ਿਮਲੇ ਵਾਲੇ ਪਾਸੇ ਨੂੰ ਜਾਂਦੇ ਨੇ, ਉਹਨਾਂ ਦੇ ਚਿਹਰੇ ਜ਼ਰੂਰ ਮਾਯੂਸ ਨਜ਼ਰ ਆ ਰਹੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਵਿਨੈ ਸ਼ਰਮਾ ਹੈਗੇ ਨੇ। ਵਿਨੈ, ਮੌਸਮ ਦੀ ਗੱਲ ਕਰਦੇ ਆ ਤੇ ਮੌਸਮ ਇਸ ਵੇਲੇ ਜਿਵੇਂ ਪਿਛਲੇ ਸਾਲਾਂ ਦੇ ਵਿੱਚ ਮੌਸਮ ਨਜ਼ਰ ਆ ਰਿਹਾ ਸੀਗਾ, ਕਿਉਂਕਿ ਇਸ ਵਾਰ ਥੋੜਾ ਜਿਹਾ ਜਿਹੜੀ ਵੈਸਟਰਨ ਡਿਸਟਰਬੈਂਸ ਹੋਈ ਹੈ, ਉਹਦੇ ਕਰਕੇ ਮੌਸਮ 'ਚ ਤਬਦੀਲੀ ਜ਼ਰੂਰ ਹੈਗੀ ਆ, ਹੱਡ ਚੀਰਵੀਂ ਠੰਡ ਪੈਂਦੀ ਹੋਈ ਨਜ਼ਰ ਆ ਰਹੀ ਹੈ, ਪਰ ਕਿਤੇ ਨਾ ਕਿਤੇ ਲੋਕਾਂ ਦੇ ਚਿਹਰੇ ਮਾਯੂਸ ਜ਼ਰੂਰ ਨਜ਼ਰ ਆ ਰਹੇ ਨੇ, ਕਿਉਂਕਿ ਸੁੱਕੀ ਠੰਡ ਆ, ਬਰਸਾਤ ਨਜ਼ਰ ਨਹੀਂ ਆ ਰਹੀ।
ਹਾਂ, ਜੇ ਗੱਲ ਕਰੀਏ ਪਿਛਲੇ ਦਿਨੀ ਜਿੱਦਾਂ ਲਗਾਤਾਰ ਧੁੰਦ ਪੈ ਰਹੀ ਸੀ, ਧੁੰਦ ਤੋਂ ਲੋਕਾਂ ਨੂੰ ਰਾਹਤ ਤਾਂ ਮਿਲ ਗਈ ਹੈ, ਮਗਰ ਜਿਹੜੀ ਹੁਣ ਸ਼ੀਤ ਲਹਿਰ ਚੱਲ ਰਹੀ ਹੈ ਉਸ ਨੂੰ ਬਚਣ ਵਾਸਤੇ ਲੋਕਾਂ ਵੱਲੋਂ ਅੱਗ ਦਾ ਸਹਾਰਾ ਲਿੱਤਾ ਜਾ ਰਿਹਾ। ਸਵੇਰ ਦਾ ਟਾਈਮ ਹੈ, ਸਵੇਰ ਦਾ ਟਾਈਮ ਤੇ ਆਵਾਜਾਈ ਦੇਖ ਲਓ, ਆਵਾਜਾਈ ਬਿਲਕੁਲ ਠੱਪ ਹੋਈ ਹੋਈ ਨਜ਼ਰ ਆ ਰਹੀ। ਦੁਕਾਨਦਾਰ ਦੇਖ ਲਓ, ਦੁਕਾਨਦਾਰ ਵੀ ਠੱਪ ਹੈ, ਕਿਉਂਕਿ ਠੰਡ ਦੇ ਕਾਰਨ ਕੋਈ ਵੀ ਵਿਅਕਤੀ ਬਾਹਰ ਨਹੀਂ ਨਿਕਲ ਰਿਹਾ, ਕਿਉਂਕਿ ਸ਼ੀਤ ਲਹਿਰ ਬਹੁਤ ਜ਼ਿਆਦਾ ਚੱਲ ਰਹੀ ਹੈ।
ਇਸ ਗੱਲ ਤੇ ਪੰਜਾਬ ਸਰਕਾਰ ਨੇ ਵੀ ਅਹਿਮ ਕਦਮੀ ਕੀਤੀ ਹੈ ਕਿ ਜਿਹੜੇ ਬੱਚੇ ਸੀਗੇ, ਛੋਟੇ ਬੱਚੇ ਸੀ, ਉਹਨਾਂ ਨੂੰ ਸਕੂਲਾਂ ਚੋਂ ਰਾਹਤ ਦਿੱਤੀ ਹੈ, ਜਿੱਦਾਂ ਕਿ 14 ਤਰੀਕ ਤੱਕ ਲਗਾਤਾਰ ਫਿਰ ਛੁੱਟੀਆਂ ਦੇ ਦਿੱਤੀਆਂ ਹੈਗੀਆਂ।
ਹਾਂ, ਪੰਜਾਬ ਸਰਕਾਰ ਦਾ ਵੱਡਾ ਫੈਸਲਾ ਇਹ ਹੈ, ਠੰਡ ਨੂੰ ਮੱਦੇ ਨਜ਼ਰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜੇ 10ਵੀਂ ਤੱਕ ਜਿਹੜੇ ਬੱਚੇ ਹੈਗੇ ਉਹਨਾਂ ਨੂੰ 14 ਤਰੀਕ ਤੱਕ ਛੁੱਟੀਆਂ ਦੇ ਦਿੱਤੀਆਂ ਤਾਂ ਕਿ ਬੱਚਾ ਠੰਡ ਤੋਂ ਬਚਿਆ ਜਾ ਸਕੇ, ਕਿਉਂਕਿ ਸ਼ੀਤ ਲਹਿਰ ਹੈ, ਬੱਚੇ ਬਿਮਾਰ ਹੋਣ ਦਾ ਡਰ ਹੈ। ਇਸ ਲਈ ਪੰਜਾਬ ਸਰਕਾਰ ਦਾ ਜਿਹੜਾ ਫੈਸਲਾ ਲਿੱਤਾ ਗਿਆ, ਬਹੁਤ ਅਹਿਮ ਫੈਸਲਾ ਲਿੱਤਾ ਗਿਆ।
ਤੇ ਬਿਲਕੁਲ ਜਿਵੇਂ ਕਿ ਪੱਤਰਕਾਰ ਵਿਨੈ ਸ਼ਰਮਾ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਅਹਿਮ ਕਦਮੀ ਜਿਹੜੀ ਕੀਤੀ ਗਈ ਹੈ ਕਿ ਜਿਹੜੇ ਬੱਚੇ, ਛੋਟੇ ਬੱਚੇ ਆ, ਉਹਨਾਂ ਨੂੰ ਠੰਡ ਤੋਂ ਬਚਣ ਲਈ ਜਾਂ ਉਹਨਾਂ ਨੂੰ ਬਿਮਾਰੀਆਂ ਦਾ ਖਤਰਾ ਹੈ। ਦੂਸਰੀ ਗੱਲ, ਸੁੱਕੀ ਠੰਡ ਜਿਹੜੀ ਪੈ ਰਹੀ ਹੈ, ਉਹਦੇ ਕਰਕੇ ਵੀ ਬਿਮਾਰੀਆਂ ਦਾ ਖਦਸ਼ਾ ਕਾਫੀ ਸਾਹਮਣੇ ਆਉਂਦਾ ਹੈਗਾ। ਉਸ ਕਰਕੇ ਪੰਜਾਬ ਸਰਕਾਰ ਵੱਲੋਂ ਵੀ ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ। ਔਰ ਜੇ ਰਾਹਤ ਲੋਕ ਜੇ ਇਸ ਹੱਡ ਚੀਰਵੀਂ ਠੰਡ ਤੋਂ ਰਾਹਤ ਭਾਲਦੇ ਨੇ ਤੇ ਤਸਵੀਰਾਂ 'ਚ ਇੱਕ ਵਾਰੀ ਫਿਰ ਦਿਖਾ ਦਿੰਦਾ ਕਿ ਲੋਕ ਅੱਗ ਦਾ ਸਹਾਰਾ ਲੈ ਰਹੇ ਨੇ। ਦੂਸਰੇ ਪਾਸੇ ਜਿੱਥੇ ਲੋਕ ਅੱਗ ਦਾ ਸਹਾਰਾ ਲੈ ਰਹੇ ਨੇ, ਉੱਥੇ ਜਿਹੜੀਆਂ ਰੇਹੜੀਆਂ ਹੈਗੀਆਂ, ਜਿੱਥੇ ਚਾਹ ਦੇ ਸਟਾਲ ਲੱਗੇ ਨੇ, ਉੱਥੇ ਗਰਮ ਚਾਹ ਪੀ ਕੇ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਨੇ। ਔਰ ਖਾਸ ਕਰਕੇ ਮੌਸਮ ਵਿਭਾਗ ਜਾਂ ਡਾਕਟਰਾਂ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਖਾਸ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜੇ ਬਹੁਤ ਜ਼ਰੂਰੀ ਕੰਮ ਹੈਗਾ, ਬਹੁਤ ਜ਼ਿਆਦਾ ਜ਼ਰੂਰੀ ਕੰਮ ਹੈਗਾ, ਤਾਂ ਹੀ ਘਰਾਂ ਤੋਂ ਬਾਹਰ ਨਿਕਲੋ, ਅਦਰਵਾਈਜ਼ ਘਰ ਤੋਂ ਨਿਕਲਣ ਦੀ ਲੋੜ ਨਹੀਂ, ਕਿਉਂਕਿ ਜਿਹੜੀ ਸੁੱਕੀ ਠੰਡ ਪੈ ਰਹੀ ਹੈ, ਇਹਦੇ ਨਾਲ ਬਿਮਾਰੀਆਂ ਹੋਣ ਦਾ ਖਦਸ਼ਾ ਕਾਫੀ ਜ਼ਿਆਦਾ ਜ਼ਿਆਦਾ ਸਾਹਮਣੇ ਆਉਂਦਾ ਹੈਗਾ। ਇਸ ਕਰਕੇ ਮੌਸਮ ਵਿਭਾਗ ਵੱਲੋਂ ਵੀ ਰੈੱਡ ਅਲਰਟ ਜਾਰੀ ਕੀਤਾ, ਕਿਉਂਕਿ 3 ਦਿਨ ਲਗਾਤਾਰ ਬਾਰਿਸ਼ ਰਹਿਣੀ ਹੈਗੀ ਆ। ਉਸ ਤੋਂ ਬਾਅਦ 2 ਦਿਨ ਰਾਹਤ ਰਹੇਗੀ, ਬਰਸਾਤ ਨਹੀਂ ਹੋਏਗੀ, ਫਿਰ ਬਾਰਿਸ਼ ਹੋਵੇਗੀ ਔਰ 14-15 ਦੇ ਆਸ-ਪਾਸ ਲੋਹੜੀ ਤੋਂ ਬਾਅਦ ਜਾ ਕੇ ਕਿਤੇ ਨਾ ਕਿਤੇ ਮੌਸਮ ਖੁੱਲਣ ਦੇ ਆਸਾਰ ਨਜ਼ਰ ਆ ਰਹੇ ਨੇ। ਪਰ ਫਿਲਹਾਲ ਇਸ ਵੇਲੇ ਇਸ ਹੱਡ ਚੀਰਵੀਂ ਠੰਡ ਤੋਂ ਕਿਤੇ ਵੀ ਕਿਤੇ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਤਾਜ਼ਾ ਅਪਡੇਟ ਲਈ ਦੇਖਦੇ ਰਹੋ Dainik Savera TV. ਮੈਨੂੰ ਦਿਓ ਇਜਾਜ਼ਤ, ਧੰਨਵਾਦ।